ਸਰ, ਇਹ ਚੀਜ਼ਾਂ ਇਹ ਚੀਜ਼ਾਂ ਦਾ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀਗਾ, ਮਤਲਬ ਕਿਸੇ ਚੀਜ਼ ਤੋਂ ਕੁਛ ਬਣਾ ਲਿਆ ਜੀ, ਮਤਲਬ ਕਿਸੇ ਚੀਜ਼ ਨੂੰ ਕੈਪਚਰ ਕਰਨਾ ਵੀ ਇਹ ਚੀਜ਼ ਕਿੱਦਾਂ ਬਣੀ ਆ, ਮਤਲਬ ਇਹ ਚੀਜ਼ਾਂ ਇੱਦਾਂ।
ਹੂੰ। ਕਰ
ਸਰ, ਜ਼ਿਆਦਾਤਰ ਮੈਂ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਜੀ। ਜਿੱਦਾਂ ਲੋਕ ਪਾਣੀ ਵੇਸਟ ਵਗੈਰਾ ਕਰੀ ਜਾਂਦੇ ਹੈ ਨਾ, ਮੈਂ ਇਹ ਚੀਜ਼ ਨੂੰ ਦਿਖਾਉਂਦਾ ਵਾ।
ਹੂੰ।
ਸਕੂਲਾਂ ਦੇ ਵਿੱਚ ਮੇਨ ਬੋਰਡ ਬਣਾਈ ਦੇ ਆ ਵੀ ਵੇ ਘ ਪਾਣੀ ਨੂੰ ਘੱਟ ਵੇਸਟ ਕਰੋ ਵੀ।
ਹੂੰ।
ਇੱਦਾਂ ਵੀ ਇਹ ਆਪਣਾ ਕੰਮ ਆ, ਕੋਈ ਕਿਸੇ ਦਾ ਰੋਹਬ ਨਹੀਂ, ਕਿਸੇ ਦਾ ਕੁਛ ਨਹੀਂ ਹੈਗਾ।
ਹੂੰ।
ਜਦੋਂ ਮਰਜ਼ੀ ਕੰਮ ਕਰੋ, ਜਦੋਂ ਮਰਜ਼ੀ ਬੈਠ ਜਾਓ, ਉੱਠ ਖੜੋ। ਨਹੀਂ, ਉਹ ਕੰਮ ਨਹੀਂ ਹੈਗਾ ਵੀ ਆਪਾਂ ਅੱਠ ਤੋਂ ਲੈ ਕੇ ਅੱਠ ਵਜੇ ਤੱਕ ਕੰਮ ਕਰਨਾ ਵਾ, ਨਹੀਂ। ਮਤਲਬ ਜਦੋਂ ਦਿਲ ਕਰਦਾ ਕੰਮ ਕਰਨ ਨੂੰ, ਉਦੋਂ ਹੀ ਇਹ ਪੇਂਟਿੰਗ ਬਣਦੀ ਆ, ਨਹੀਂ ਉੱਦਾਂ ਤਾਂ ਕੰਮ ਵੀ ਨਹੀਂ ਹੁੰਦਾ ਜੀ ਇਹਦੇ ਨਾਲ।
ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੈਂ ਦਿਲ ਤੇ ਹੱਥ ਰੱਖ ਕੇ ਕਹਿੰਦਾ, ਮੈਂ ਸੱਚ ਬੋਲਿਆ ਵੀ ਮੈਨੂੰ ਤਕਰੀਬਨ ਕਈ ਵਾਰੀ ਭੁਲੇਖਾ ਪੈ ਗਿਆ ਵੀ ਮੇਰੇ ਕੋਲੇ ਕੁੱਤਾ ਖੜਾ। ਇਹ ਤੁਹਾਡੀ ਬਣਾਈ ਹੋਈ ਹੈ ਜੀ ਕਲਾਕ੍ਰਿਤੀ?
ਹੈਗੇ।
ਹੂੰ।
ਫਿਰ ਚਲੋ ਹੌਲੀ ਹੌਲੀ ਇਹ ਕੁਦਰਤ ਨੇ ਮੈਨੂੰ ਇਹ ਗੁਣ ਬਖਸ਼ਿਆ ਜੀ, ਮੈਨੂੰ ਪਹਿਚਾਣ ਹੋ ਗਈ ਵੀ ਮੈਂ ਇਹ ਕੰਮ ਕਰ ਸਕਦਾ ਵਾ।
ਹੂੰ।
ਚਲੋ ਫਿਰ ਆਪਾਂ ਖੂਬੀ ਆਪਣਾ ਕੰਮ ਇਹ ਮਤਲਬ ਇਹਦੇ ਫੀਲਡ 'ਚ ਪੱਕੇ ਤੌਰ 'ਤੇ ਆ ਗਏ।
ਹੂੰ।
ਦੇ ਨਾਲ ਕਈਆਂ ਨੇ ਪੈਸੇ ਨਹੀਂ ਦੇਣੇ, ਪੈਸੇ ਦੱਬ ਲੈਣੇ ਆ ਜਾਂ ਪੈਸੇ ਘੱਟ ਦੇਣੇ ਆ, ਬਹੁਤ ਕੁਛ ਹੋਇਆ, ਬਟ ਨਹੀਂ, ਹੁਣ ਨਹੀਂ।
ਹੂੰ।
ਹੁਣ ਕੰਮ ਵੀ ਮੇਰਾ ਐਵੇਂ ਦਾ ਹੋ ਗਿਆ ਵੀ ਲੋਕ ਖੁਸ਼ ਹੋ ਕੇ ਆਪਣੇ ਆਪ ਹੀ ਪੈਸੇ ਦਿੰਦੇ ਆ।
ਕੋਈ ਪਬਲਿਕ ਵੌਇਸ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਕਲਾਕਾਰੀ ਇੱਕ ਅਜਿਹੀ ਦਾਤ ਹੈ ਜੋ ਪਰਮਾਤਮਾ ਹਰ ਕਿਸੇ ਨੂੰ ਨਹੀਂ ਬਖਸ਼ਦਾ। ਕਲਾਕਾਰੀ ਨਾ ਤਾਂ ਪੈਸੇ ਦੇ ਨਾਲ ਖਰੀਦੀ ਜਾ ਸਕਦੀ ਹੈ ਔਰ ਨਾ ਹੀ ਕਲਾਕਾਰੀ ਦਾ ਗੁਣ ਹੈ ਜਿਹੜਾ ਧੱਕੇ ਦੇ ਨਾਲ ਕਿਸੇ ਵਿੱਚ ਪਾਇਆ ਜਾ ਸਕਦਾ। ਕਈ ਵਾਰੀ ਕਲਾਕਾਰ ਦੀ ਬਣਾਈ ਹੋਈ ਕਲਾਕ੍ਰਿਤੀ ਬਿਨਾਂ ਕੁਝ ਕਹੇ ਕਿੰਨਾ ਕੁਝ ਬਿਆਨ ਕਰ ਦਿੰਦੀ ਹੈ ਕਿ ਵੇਖਣ ਵਾਲੇ ਦੇ ਮੂੰਹ ਦੇ ਵਿੱਚੋਂ ਸਿਰਫ ਨਿਕਲਦੀ ਹੈ ਵਾਹ, ਕਿ ਇਹ ਕਲਾਕ੍ਰਿਤੀ ਬਣਾਉਣ ਵਾਲੇ ਨੇ ਕਿਵੇਂ ਬਣਾਈ ਹੋਵੇਗੀ ਤੇ ਇਸ ਵਿੱਚ ਜਾਨ ਪਾ ਦਿੱਤੀ ਹੈ। ਤੇ ਅੱਜ ਕਲਾਕਾਰਾਂ ਦੀ ਦੁਨੀਆ ਦੇ ਵਿੱਚ ਪਹੁੰਚੇ ਹਾਂ, ਸਾਡੇ ਨਾਲ ਇੱਕ ਅਜਿਹੇ ਆਰਟ ਦੇ ਕਲਾਕਾਰ ਨੇ ਜਿਨ੍ਹਾਂ ਦੇ ਕਹਿ ਲਈਏ ਪੰਜਾਬ ਤੱਕ ਹੀ ਬੜੇ ਦੂਰ ਦੂਰ ਤੱਕ ਚਰਚੇ ਹੋ ਰਹੇ ਨੇ। ਤੇ ਆਓ ਫਿਰ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜਿਹੜਾ ਨਿਮਾਣੀ ਜਿੰਦ ਨੂੰ ਇੰਨਾ ਮਾਣ ਬਖਸ਼ਿਆ ਜੀ।
ਤੇ ਅ, ਮਨਦੀਪ ਜੀ, ਗੱਲ ਕਰੀਏ ਕਲਾਕਾਰ ਇੱਕ ਅਜਿਹੀ ਦਾਤ ਹੈ ਪਰਮਾਤਮਾ ਦੀ ਵੀ ਉਹਦੇ ਹੱਥ ਵਿੱਚ ਬਹੁਤ ਕੁਛ ਪਰਮਾਤਮਾ ਜਿਹੜਾ ਉਹ ਬਲ ਬਖਸ਼ ਦਿੰਦਾ ਹੈ।
ਹਾਂਜੀ ਸਰ।
ਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਸ਼ੌਂਕ ਹੈ ਜਿਹੜਾ ਕਦੋਂ ਪਿਆ ਤੇ ਕਿੱਥੇ ਪਿਆ?
ਸਰ, ਇਹ ਚੀਜ਼ ਇਹ ਚੀਜ਼ਾਂ ਦਾ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀਗਾ, ਮਤਲਬ ਕਿਸੇ ਚੀਜ਼ ਤੋਂ ਕੁਛ ਬਣਾ ਲਿਆ ਜੀ, ਮਤਲਬ ਕਿਸੇ ਚੀਜ਼ ਨੂੰ ਕੈਪਚਰ ਕਰਨਾ ਵੀ ਇਹ ਚੀਜ਼ ਕਿੱਦਾਂ ਬਣੀ ਆ, ਮਤਲਬ ਇਹ ਚੀਜ਼ਾਂ ਇੱਦਾਂ ਕਿਉਂ ਆ ਅਤੇ ਇੱਦਾਂ ਕਿਉਂ ਨਹੀਂ ਹੈਗੀ, ਇਹ ਚੀਜ਼ ਬੋਲ ਕਿਉਂ ਨਹੀਂ ਰਹੀ ਹੈਗੀ।
ਹੂੰ। ਹੂੰ।
ਜਿੱਦਾਂ ਆਪਣੇ ਬ ਬੰਦੇ ਆਪਾਂ ਬੋਲਦੇ ਹਾਂ ਹੈ ਨਾ, ਤਾਂ ਚਿੜੀਆਂ ਦੀ ਆਵਾਜ਼ ਕਿਉਂ ਨਹੀਂ ਹੈਗੀ ਹੈ ਨਾ, ਵੀ ਇਹ ਟਰੀ ਸਿੱਧੇ ਕਿਉਂ ਖੜ੍ਹੇ ਆ, ਹਿੱਲਦੇ ਕਿਉਂ ਨਹੀਂ ਹੈਗੇ ਜਾਂ ਬੋਲਦੇ ਕਿਉਂ ਨਹੀਂ ਹੈਗੇ।
ਹੂੰ। ਹੂੰ।
ਮੈਂ ਹਰੇਕ ਚੀਜ਼ 'ਚ ਮੈਂ ਜਾਨ ਇੱਕ ਤਰ੍ਹਾਂ ਜਾਨ ਪਾਉਣ ਦੀ ਕੋਸ਼ਿਸ਼ ਕਰਦਾ ਜੀ ਇਹਦੇ ਵਿੱਚ।
ਹੂੰ।
ਹਾਂਜੀ।
ਤੇ ਅ, ਸ਼ੌਂਕ ਕੀ ਕੀ ਹੈ ਕਲਾ ਕ੍ਰਿਤੀਆਂ ਬਣਾਉਣ ਦੇ ਵਿੱਚ? ਖਾਸ ਤੌਰ ਤੇ ਕਿਸ ਚੀਜ਼ ਨੂੰ ਪ੍ਰੈਫਰੈਂਸ ਦਿੰਦੇ ਹੋ? ਅ, ਕਿਸ ਫੀਲਡ ਦੇ ਵਿੱਚ ਜ਼ਿਆਦਾ ਕੰਮ ਕਰਨਾ ਪਸੰਦ ਕਰਦੇ ਹੋ?
ਸਰ, ਜ਼ਿਆਦਾਤਰ ਮੈਂ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਜੀ।
ਹੂੰ।
ਜਿੱਦਾਂ ਲੋਕ ਪਾਣੀ ਵੇਸਟ ਵਗੈਰਾ ਕਰੀ ਜਾਂਦੇ ਹੈ ਨਾ, ਮੈਂ ਇਹ ਚੀਜ਼ ਨੂੰ ਦਿਖਾਉਂਦਾ ਵਾ।
ਹੂੰ।
ਸਕੂਲਾਂ ਦੇ ਵਿੱਚ ਮੇਨ ਬੋਰਡ ਬਣਾਈ ਦੇ ਆ ਵੀ ਵੇ ਘ ਪਾਣੀ ਨੂੰ ਘੱਟ ਵੇਸਟ ਕਰੋ, ਵੀ ਆਉਣ ਵਾਲੀ ਪੀੜ੍ਹੀ ਖਤਰੇ ਦੇ ਵਿੱਚ ਆ, ਅਤੇ ਟਰੀ ਰੁੱਖ ਲਗਾਓ, ਵੀ ਲੋਕ ਰੁੱਖ ਲਾਉਣ ਤਾਂ ਮੀਂਹ ਪੈਣਗੇ।
ਹੂੰ। ਹੂੰ। ਹੂੰ।
ਤੁਸੀਂ ਹੁਣ ਹੀ ਦੇਖ ਲਓ ਮੌਸਮ ਕਿੰਨਾ ਚੇਂਜ ਹੋ ਰਿਹਾ, ਪਹਿਲਾਂ ਮੀਂਹ ਕਿੰਨੇ ਪੈਂਦੇ ਸੀ, ਹੁਣ ਮੀਂਹ ਨਹੀਂ ਪੈ ਰਹੇ। ਤਾਂ ਜ਼ਿਆਦਾਤਰ ਮੈਂ ਕੁਦਰਤ ਨੂੰ ਰੀਪ੍ਰਜੈਂਟ ਜ਼ਿਆਦਾ ਕਰਦਾ ਜੀ।
ਹੂੰ। ਕੁਦਰਤ ਨੂੰ ਕਰਦੇ ਹੋ।
ਹਾਂਜੀ ਹਾਂਜੀ ਸਰ।
ਤੇ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਹੋ ਤੇ ਅ, ਦੇਖਿਆ ਜਾਂਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਸਕੂਲਾਂ ਦੇ ਉੱਤੇ ਵਾਲ ਪੇਂਟਿੰਗ ਕਰਦੇ ਹੋ, ਤੇ ਇਹਨੂੰ ਪ੍ਰੋਫੈਸ਼ਨ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੋਇਆ?
ਹਾਂਜੀ। ਹਾਂਜੀ। ਸਰ ਦੇਖੋ, ਪੰਜਾਬ ਦੇ ਵਿੱਚ ਕੰਮ ਤਾਂ ਕਾਫੀ ਨੇ, ਪਰ ਇਹ ਚੀਜ਼ ਦੇ ਫੀਲਡ ਬਹੁਤ ਲੋਕ ਬਹੁਤ ਜ਼ਿਆਦਾ ਘੱਟ ਆਉਂਦੇ ਆ, ਕਿਉਂਕਿ ਕਈ ਤਾਂ ਲੋਕ ਇਹ ਕਲਾ ਨੂੰ ਆਪਣੀ ਪਹਿਚਾਣ ਲੈਂਦੇ ਆ ਵੀ ਬੰਦਾ ਕੰਮ ਕਿਹੜਾ ਕਰੀਏ ਕਿਹੜਾ ਨਾ।
ਹੂੰ। ਹੂੰ।
ਕਈ ਨੌਜਵਾਨ ਇੱਦਾਂ ਹੀ ਉਮਰਾਂ ਲੰਘ ਜਾਂਦੀਆਂ ਨੇ, ਕਿਸੇ ਨੂੰ ਕੰਮ ਬਾਰੇ ਪਤਾ ਹੀ ਨਹੀਂ ਚੱਲਦਾ ਵੀ ਅਸੀਂ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ।
ਹੂੰ।
ਬਟ ਜਿਹੜਾ ਬੰਦੇ ਦੇ ਵਿੱਚ ਆਪਣਾ ਰੱਬ ਨੇ ਗੁਣ ਪਾਏ ਆ, ਜਿੰਨਾ ਵੀ ਬੰਦਾ ਕਰ ਸਕਦਾ ਤਾਂ ਉਹਨੂੰ ਪਹਿਚਾਣੇ ਤਾਂ ਬੰਦਾ ਉਹ ਚੀਜ਼ ਨੂੰ ਅੱਗੇ ਲੈ ਕੇ ਜਾ ਸਕਦਾ, ਤਾਂ ਉਹਦੇ ਨਾਲ ਆਪਣਾ ਇੱਕ ਨਾਮ ਵੀ ਬਣਦਾ।
ਹੂੰ। ਹੂੰ।
ਚਲੋ ਖਰਚਾ ਪਾਣੀ ਪੈਸਾ ਤਾਂ ਹਰੇਕ ਨੂੰ ਹੀ ਚਾਹੀਦਾ ਵਾ, ਕਿਹਨੂੰ ਨਹੀਂ ਚਾਹੀਦਾ ਪੈਸਾ, ਹੈ ਨਾ?
ਹੂੰ।
ਤਾਂ ਇਹਦੇ ਨਾਲ ਖਰਚਾ ਵੀ ਵਧੀਆ ਨਿਕਲਦਾ ਵਾ। ਚਲੋ ਇਹਦੇ ਵਿੱਚ ਇੱਦਾਂ ਵੀ ਇਹ ਆਪਣਾ ਕੰਮ ਆ, ਕੋਈ ਕਿਸੇ ਦਾ ਰੋਅਬ ਨਹੀਂ, ਕਿਸੇ ਦਾ ਕੁਛ ਨਹੀਂ ਹੈਗਾ।
ਹੂੰ।
ਜਦੋਂ ਮਰਜ਼ੀ ਕੰਮ ਕਰੋ, ਜਦੋਂ ਮਰਜ਼ੀ ਬੈਠ ਜਾਓ, ਉੱਠ ਖੜੋ। ਨਹੀਂ ਉਹ ਕੰਮ ਨਹੀਂ ਹੈਗਾ ਵੀ ਆਪਾਂ ਅੱਠ ਤੋਂ ਲੈ ਕੇ ਅੱਠ ਵਜੇ ਤੱਕ ਕੰਮ ਕਰਨਾ ਵਾ, ਨਹੀਂ। ਬਟ ਇਹ ਆਪਣੀ ਮਰਜ਼ੀ ਦਾ ਕੰਮ ਆ, ਮਤਲਬ ਜਦੋਂ ਦਿਲ ਕਰਦਾ ਕੰਮ ਕਰਨ ਨੂੰ ਉਦੋਂ ਹੀ ਇਹ ਪੇਂਟਿੰਗ ਬਣਦੀ ਆ, ਨਹੀਂ ਉੱਦਾਂ ਤਾਂ ਕੰਮ ਵੀ ਨਹੀਂ ਹੁੰਦਾ ਜੀ ਇਹ ਦਿਨ ਦੇ ਵਿੱਚ।
ਹੂੰ। ਹੂੰ। ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੈਂ ਦਿਲ ਤੇ ਹੱਥ ਰੱਖ ਕੇ ਕਹਿੰਦਾ, ਮੈਂ ਸੱਚ ਬੋਲਿਆ ਵੀ ਮੈਨੂੰ ਤਕਰੀਬਨ ਕਈ ਵਾਰੀ ਭੁਲੇਖਾ ਪੈ ਗਿਆ ਵੀ ਮੇਰੇ ਕੋਲੇ ਕੁੱਤਾ ਖੜਾ। ਇਹ ਤੁਹਾਡੀ ਬਣਾਈ ਹੋਈ ਹੈ ਜੀ ਕਲਾਕ੍ਰਿਤੀ?
ਹਾਂਜੀ ਹਾਂਜੀ ਸਰ। ਇਹ ਸਰ ਮੈਂ ਕੱਲ੍ਹ ਲੱਗਿਆ ਸੀ ਇਹਨੂੰ, ਕੱਲ੍ਹ ਸ਼ਾਮ ਨੂੰ ਕੰਪਲੀਟ ਕਰਤੀ, ਮਤਲਬ ਇੱਕ ਦਿਨ ਲੱਗ ਗਿਆ ਜੀ।
ਹੂੰ। ਹੂੰ।
ਅਤੇ ਪਹਿਲਾਂ ਬੇਸ ਕਲਰ ਕੀਤਾ, ਉਹਨਾਂ ਨੇ ਬਾਈ ਦੀ ਡਿਮਾਂਡ ਸੀਗੀ ਵੀ ਮੇਰੇ ਜਿਹੜਾ ਘਰੇ ਰੋਕ ਲੈ ਕੁੱਤਾ ਰੱਖਿਆ ਵਾ ਵੀ ਉਹਦੀ ਫੋਟੋ ਬਣਾਉਣੀ ਆ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਫੋਟੋ ਬਣਾਉਣੀ ਹੈਗੀ ਵੀ ਬਣਾ ਦੇਗਾ।
ਹੂੰ। ਹੂੰ। ਹੂੰ।
ਮਤਲਬ ਮੈਂ ਪੋਜ਼ੀਟਿਵ ਵੇ ਵੇ 'ਚ ਰਹਿ ਕੇ ਮਤਲਬ ਗੱਲ ਕਰਦਾ, ਮੈਂ ਕਿਹਾ ਹਾਂਜੀ ਵੀਰੇ ਮੈਂ ਬਣਾ ਦੂੰ। ਮੈਂ ਬਿਨਾਂ ਦਿਲੇ ਡਰੇ, ਮੈਨੂੰ ਫੋਟੋ ਔਖੀ ਲੱਗ ਰਹੀ ਸੀ, ਬਟ ਮੈਂ ਬਿਨਾਂ ਕਹੇ ਉਹਨਾਂ ਨੂੰ ਕਹਿ ਤਾ ਵੀ ਬਣਾ ਦੂੰਗਾ ਜੀ।
ਹੂੰ। ਹੂੰ।
ਬਟ ਜਦੋਂ ਮੈਂ ਅੱਜ ਉਹਨਾਂ ਨੂੰ ਫੋਟੋ ਭੇਜੀ, ਉਹ ਬਾਹਰੇ ਨੇਗੇ ਕੋਰੀਆ ਦੇ ਵਿੱਚ, ਅਤੇ ਉਹ ਹੈਰਾਨ ਰਹਿ ਗਏ ਵੀ ਉਹ ਵੀ ਸੱਚੀ ਉਹੀ ਫੋਟੋ ਬਣ ਗਈ ਜਾਂ ਮੈਨੂੰ ਫੋਟੋ ਖਿੱਚ ਕੇ ਭੇਜੀ ਹੈ।
ਹੂੰ।
ਕਹਿੰਦਾ ਯਾਰ ਇਹ ਤਾਂ ਕੁੱਤਾ ਤਾਂ ਦੁਨੀਆ 'ਤੇ ਨਹੀਂ ਹੈਗਾ, ਤੂੰ ਜਮੀ ਜਿਉਂਦਾ ਹੀ ਪਾਤਾ, ਵੀ ਜਾਨ ਪਾਤੀ ਇੱਕ ਤਰ੍ਹਾਂ ਦੀ।
ਜਾਨ ਪਾਤੀ। ਮੈਂ ਕਹਿ ਰਿਹਾ ਸੀ, ਹਾਲਾਂਕਿ ਮੈਨੂੰ ਪਤਾ ਸੀ ਵੀ ਤੁਹਾਡੀ ਪੇਂਟਿੰਗ ਬਣਾਈ ਆ, ਪਰ ਬਾਰ-ਬਾਰ ਜਿਹੜਾ ਭੁਲੇਖਾ ਪੈ ਰਿਹਾ ਸੀ।
ਹਾਂਜੀ ਸਰ, ਜਦੋਂ ਮੈਂ ਕੱਲ੍ਹ ਜਾਣ ਲੱਗਿਆ ਜੀ ਸ਼ਾਮ ਨੂੰ, ਮੈਨੂੰ ਵੀ ਭੁਲੇਖਾ ਲੱਗਾ ਵੀ ਅੰਦਰ ਕੁੱਤਾ ਰਹਿ ਗਿਆ, ਮੈਂ ਲੋਕ ਲਾਉਣਾ ਵਾ। ਮੈਨੂੰ ਵੀ ਭੁਲੇਖਾ ਪੈ ਗਿਆ ਜੀ ਇਹ ਚੀਜ਼ ਦਾ।
ਹੂੰ। ਹੂੰ।
ਮਤਲਬ ਮੈਂ ਇੱਕ ਰੂਹ ਨਾਲ ਬਣਾਈ ਜੀ ਫੋਟੋ। ਮਤਲਬ ਕੋਈ ਵੀ ਕੰਮ ਕਰਦਾ ਰੂਹ ਰੂਹ ਤੋਂ ਬਿਨਾਂ ਨਹੀਂ ਹੁੰਦਾ ਹੈਗਾ ਇਹਦੇ ਵਿੱਚ, ਆਰਟ ਦੇ ਵਿੱਚ।
ਹੂੰ। ਹੂੰ।
ਆਪਾਂ ਧੱਕੇ ਨਾਲ ਵੀ ਨਹੀਂ ਕੰਮ ਕਰ ਸਕਦੇ ਇਹਦੇ ਵਿੱਚ।
ਹਾਂਜੀ।
ਤੇ ਇਹ ਝੰਡਾ ਇਹ ਵੀ ਤੁਹਾਡਾ ਬਣਾਇਆ ਹੋਇਆ ਜੀ?
ਹਾਂਜੀ ਹਾਂਜੀ ਸਰ, ਇਹ ਸਰ ਇਹਨਾਂ ਦੀ ਡਿਮਾਂਡ ਇਹਨਾਂ ਦੀ ਡਿਮਾਂਡ ਸੀਗੀ ਜੀ ਮੋਟਰ ਵਾਲੇ ਜਿਨ੍ਹਾਂ ਦੇ ਵੀਰੇ ਦੀ ਬਣਵਾਈ ਆ, ਤਾਂ ਉਹਨਾਂ ਦੇ ਕਹਿਣ 'ਤੇ ਆਪਾਂ ਕੈਨੇਡਾ ਝੰਡਾ ਬਣਾਇਆ ਜੀ।
ਤੇ ਡਿਮਾਂਡ ਸੀ? ਹੂੰ। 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 ਮਤਲਬ ਆ ਸਾਰੀ ਅ, ਜਿਹੜੀ ਕਹਿ ਲਈਏ ਰਿਪਰੈਜ਼ੈਂਟ ਕੀਤਾ ਹੈ, ਤੁਹਾਡੇ ਹੀ ਕਰਿਆ ਹੋਇਆ ਸਾਰਾ ਇਹ ਕੰਮ?
ਹਾਂਜੀ ਹਾਂਜੀ, ਸਾਰਾ ਕਲਰ ਕੰਬੀਨੇਸ਼ਨ ਜਿਹੜਾ ਡਿਜ਼ਾਇਨ ਦੇਣਾ ਉੱਪਰ ਵੀ ਇੱਥੇ ਕਿਹੜੀ ਚੀਜ਼ ਸੋਹਣੀ ਲੱਗੂਗੀ, ਕਿਹੜੀ ਨਹੀਂ ਲੱਗੂਗੀ, ਉਹ ਸਾਰਾ ਆਪਣਾ ਹੀ ਹੁੰਦਾ, ਸਾਰਾ ਬਸ ਮਾਇੰਡ ਦੀ ਖੇਡ ਹੈਗੀ।
ਹੂੰ। ਹੂੰ। ਬਹੁਤਾ ਆਪਾਂ ਦੇਖਦੇ ਹਾਂ ਵੀ ਜਿਹੜੇ ਕਲਾਕਾਰ ਹੁੰਦੇ ਨੇ, ਜਾਂ ਤਾਂ ਉਹਨਾਂ ਨੂੰ ਘਰੋਂ ਸਪੋਰਟ ਨਹੀਂ ਹੁੰਦੀ ਜਾਂ ਫਿਰ ਘਰੋਂ ਉਹ ਉਹਨਾਂ ਦੇ ਹਾਲਾਤ ਹੁੰਦੇ ਨੇ ਫਾਈਨੈਂਸ਼ੀਅਲ ਕਹਿ ਲਈਏ ਆਪਾਂ ਵੀ ਉਹ ਸਹੀ ਨਹੀਂ ਹੁੰਦੇ।
ਹਾਂਜੀ। ਹਾਂਜੀ।
ਤੁਹਾਡਾ ਕਿਵੇਂ ਦਾ ਰਿਹਾ ਸ਼ੁਰੂਆਤ ਤੋਂ? ਤੇ ਸੁਣਨ ਦੇ ਵਿੱਚ ਆਇਆ ਸੀ ਵੀ ਤੁਸੀਂ ਅ, ਬੂਟਾਂ ਵਾਲੀਆਂ ਫੈਕਟਰੀਆਂ ਦੇ ਵਿੱਚ ਵੀ ਕੰਮ ਕੀਤਾ ਹੈ, ਕਈ ਜਗ੍ਹਾ ਤੇ ਕੰਮ ਕੀਤਾ, ਪਰ ਆਖਰਕਾਰ ਦੁਬਾਰਾ ਆਪਣੀ ਫੀਲਡ ਦੇ ਨਾਲ ਜੁੜਨਾ ਪੈ ਗਿਆ।
ਹਾਂਜੀ। ਸਰ ਮੈਂ ਜਦੋਂ ਅੱਠਵੀਂ ਦੇ ਪੇਪਰ ਪਹਿਲਾਂ ਬੋਰਡ ਦੇ ਹੁੰਦੇ ਸੀ ਪਹਿਲਾਂ, ਫਿਰ ਵਿੱਚ ਦੀ ਇਹਨਾਂ ਨੇ ਬੰਦ ਕਰਤੇ ਸੀ, ਬਟ ਜਦੋਂ ਪਹਿਲਾਂ ਹੁੰਦੇ ਸੀ ਮੈਂ ਅੱਠਵੀਂ ਕਲਾਸ ਕੀਤੀ ਅਤੇ ਜਦੋਂ ਆਪਾਂ ਪੇਪਰ ਦੇ ਕੇ ਫਰੀ ਹੁੰਦੇ ਹਾਂ ਦੋ ਢਾਈ ਮਹੀਨੇ ਲਈ, ਮੈਂ ਜੂਸ ਵਾਲੀ ਰੇਹੜੀ 'ਤੇ ਵੀ ਕੰਮ ਕੀਤਾ ਜੀ, ਭਾਂਡੇ ਵੀ ਮਾਂਜੇ ਹੈਗੇ।
ਹੂੰ। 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 ਹੂੰ।
ਅਤੇ ਉੱਥੋਂ ਫਿਰ ਚਲੋ ਫਿਰ ਆਪਾਂ ਫਿਰ ਸਟੱਡੀ ਕੰਟੀਨਿਊ ਕਰ ਮਤਲਬ ਜਾਰੀ ਰੱਖੀ।
ਹੂੰ।
ਫਿਰ ਪਲੱਸ ਟੂ ਤੋਂ ਬਾਅਦ ਚਲੋ ਬੀ ਏ ਕਰਨ ਲੱਗੇ, ਹਟ ਗਏ ਜੀ। ਫਿਰ ਮੈਂ ਫੈਕਟਰੀ ਦੇ ਵਿੱਚ ਵੀ ਕੰਮ ਕੀਤਾ ਜੀ।
ਹੂੰ। ਹੂੰ।
ਫਿਰ ਲੇਬਰ ਦਾ ਮਿਸਤਰੀਆਂ ਨਾਲ ਵੀ ਤੰਗਾਰੇ ਵੀ ਚੱਕੇ ਹੈਗੇ।
ਹੂੰ।
ਫਿਰ ਚਲੋ ਹੌਲੀ ਹੌਲੀ ਇਹ ਕੁਦਰਤ ਨੇ ਮੈਨੂੰ ਇਹ ਗੁਣ ਬਖਸ਼ਿਆ ਸੀ, ਮੈਨੂੰ ਪਹਿਚਾਣ ਹੋ ਗਈ ਵੀ ਮੈਂ ਇਹ ਕੰਮ ਕਰ ਸਕਦਾ ਵਾ।
ਹੂੰ।
ਚਲੋ ਫਿਰ ਆਪਾਂ ਖੂਬੀ ਆਪਣਾ ਕੰਮ ਇਹ ਮਤਲਬ ਇਹਦੇ ਫੀਲਡ 'ਚ ਪੱਕੇ ਤੌਰ 'ਤੇ ਆ ਗਏ।
ਹੂੰ।
ਹਾਂਜੀ।
ਤੇ ਅ, ਕਈ ਵਾਰੀ ਅਜਿਹਾ ਹੁੰਦਾ ਕਲਾਕਾਰ ਨੂੰ, ਜਿਵੇਂ ਕਹਿ ਲਈਏ ਵੀ ਅ, ਕਲਾਕਾਰ ਨੂੰ ਇੱਕ ਉਮੀਦ ਹੁੰਦੀ ਹੈ ਵੀ ਮੈਨੂੰ ਮੇਰੀ ਕੀਤੀ ਹੋਈ ਮਿਹਨਤ ਦਾ ਮੁੱਲ ਪੈ ਜਾਊਗਾ, ਮਿਹਨਤ ਦਾ ਮੁੱਲ ਮਿਲ ਜਾਊਗਾ।
ਹਾਂਜੀ।
ਕਦੇ ਅਜਿਹਾ ਹੋਇਆ ਵੀ ਅ, ਦਿਲੋਂ ਮਿਹਨਤ ਕੀਤੀ ਹੋਵੇ ਤੇ ਮਿਹਨਤਾਨਾ ਨਾ ਮਿਲਿਆ ਹੋਵੇ?
ਸਰ ਪਹਿਲਾਂ ਬਹੁਤ ਜ਼ਿਆਦਾ ਹੋਇਆ ਵੀ ਆਪਾਂ ਦਿਲੋਂ ਪਹਿਲਾਂ ਲਗਨ ਨਾਲ ਮੈਂ ਪੂਰਾ ਕੰਮ ਕਰਦਾ ਸੀ ਵੀ ਮੈਂ ਮੇਰੀ ਪ੍ਰੈਕਟਿਸ ਹੋ ਜਾਵੇ ਪੂਰੀ, ਵੀ ਮੈਂ ਵਧੀਆ ਕੰਮ ਕਰ ਸਕਾਂ।
ਹੂੰ।
ਮੈਂ ਪੂਰੀ ਲਗਨ ਨਾਲ ਕੰਮ ਕਰਦਾ ਸੀ।
ਹੂੰ।
ਵਿੱਚ ਪਹਿਲਾਂ ਪਹਿਲਾਂ ਬਹੁਤ ਹੋਇਆ ਮੇਰੇ ਨਾਲ, ਕਈਆਂ ਨੇ ਪੈਸੇ ਨਹੀਂ ਦੇਣੇ, ਪੈਸੇ ਦੱਬ ਲੈਣੇ ਆ ਜਾਂ ਪੈਸੇ ਘੱਟ ਦੇਣੇ ਆ, ਬਹੁਤ ਕੁਛ ਹੋਇਆ।
ਹੂੰ। ਹੂੰ।
ਬਟ ਨਹੀਂ, ਹੁਣ ਨਹੀਂ, ਹੁਣ ਕੰਮ ਵੀ ਮੇਰਾ ਐਵੇਂ ਦਾ ਹੋ ਗਿਆ ਵੀ ਲੋਕ ਖੁਸ਼ ਹੋ ਕੇ ਆਪਣੇ ਆਪ ਹੀ ਪੈਸੇ ਦਿੰਦੇ ਆ ਜੀ।
ਕੋਈ ਅ, ਯਾਦ ਜੁੜੀ ਹੋਈ ਹੈ, ਯਾਦ ਹੈ ਤੁਹਾਡੇ ਵੀ ਪੈਸੇ ਨਾ ਦਿੱਤੇ ਹੋਣ ਤੇ ਕਿੰਨੀ ਰਕਮ ਸੀ?
ਸਰ ਹੈਗੀ ਹੈ ਜੀ, ਉਹ ਦੇਖੋ ਬੰਦੇ ਵੀ ਇੰਨੇ ਵੱਡੇ ਸੀ, ਆਪਾਂ ਹੁਣ ਨਾਂ ਵੀ ਲੈਣਾ ਚੰਗੇ ਲੱਗਦੇ ਨਾ, ਬਟ ਉਹਨਾਂ ਨੇ ਮੇਰਾ ਛੱਬੀ ਪੱਚੀ ਛੱਬੀ ਹਜ਼ਾਰ ਦਾ ਕੰਮ ਬਣਿਆ ਸੀਗਾ, ਉਹਨਾਂ ਨੇ ਸਿਰਫ ਛੇ ਹਜ਼ਾਰ ਦਾ ਮੈਨੂੰ ਖਰਚਾ ਦਿੱਤਾ, ਮੇਰੇ ਪੰਜ ਦਿਨ ਲੱਗ ਗਏ ਸੀਗੇ।
ਹੂੰ। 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 ਹੂੰ।
ਮੈਂ ਪੂਰਾ ਰੂਹ ਨਾਲ ਕੰਮ ਕੀਤਾ, ਮੈਨੂੰ ਨਹੀਂ ਸੀਗਾ ਵੀ ਚਲੋ ਮੇਰੇ ਪੈਸੇ ਦੱਬ ਲੈਣਗੇ ਨਾ।
ਕੀ ਕੀ ਪੇਂਟ ਕੀਤਾ ਉੱਥੇ?
ਸਰ ਇੱਕ ਨੇਚਰ ਦੀ ਪੇਂਟਿੰਗ ਬਣਾਈ ਤੀ ਬਹੁਤ ਵੱਡੀ, ਮਤਲਬ ਵੀਹ ਬਾਈ ਪੰਦਰਾਂ ਸਕੁਏਅਰ ਫੁੱਟ ਏਰੀਆ ਸੀ ਉਹਦਾ, ਵੀਹ ਬਾਈ ਪੰਦਰਾਂ ਦੀ ਸੀ, ਮਤਲਬ ਕਾਫੀ ਏਰੀਆ ਬਣ ਗਿਆ ਸੀਗਾ ਉਹ, ਹਾਈਟ ਵੀ ਜ਼ਿਆਦਾ ਸੀਗੀ ਉਹਦੀ।
ਹੂੰ। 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 ਹੂੰ।
ਅਤੇ ਹੋਰ ਦੇਖੋ ਉਹਨਾਂ ਨੇ ਘੋੜੀਆਂ ਦਾ ਵੀ ਕਿਰਾਇਆ ਮੇਰੇ ਸਿਰ ਪਾਤਾ ਸੀਗਾ ਜੀ।
ਹੂੰ।
ਜਦੋਂ ਮਤਲਬ ਕਾਫੀ ਕੁਛ ਹੋਇਆ ਜੀ, ਮਤਲਬ ਦੋ ਤਿੰਨ ਸਾਲ ਹੋ ਗਏ ਮੈਂ ਲਗਾਤਾਰ ਕੰਮ ਕਰਦੇ ਨੂੰ, ਕਾਫੀ ਕੁਛ ਦੇਖ ਲਏ, ਮਤਲਬ ਲੋਕਾਂ ਬਾਰੇ ਪਤਾ ਚੱਲੀ ਜਾਂਦਾ ਜੀ ਕੌਣ ਕਿੱਥੇ ਹੈਗਾ ਨਾ।
ਹੂੰ। ਤੇ ਆਹ ਜੇਕਰ ਗੱਲ ਕਰੀਏ ਤਾਂ ਬਹੁਤ ਰੂਹ ਨੂੰ ਸਕੂਨ ਦੇ ਰਹੀ ਹੈ ਚੀਜ਼।
ਹਾਂਜੀ।
ਇਹ ਤਸਵੀਰ ਸ਼ਾਇਦ ਬੰਦਾ ਸਿੰਘ ਬਹਾਦਰ ਜੀ ਦੀ ਹੈ ਜੀ।
ਹਾਂਜੀ ਸਰ, ਬਾਬਾ ਬੰਦਾ ਸਿੰਘ ਬਹਾਦਰ ਦੀ ਪੇਂਟਿੰਗ ਬਣਾਈ ਹੈ।
ਹੂੰ।
ਤੇ ਅ, ਕਿੰਨਾ ਸਮਾਂ ਪਹਿਲਾਂ ਜਿਹੜੀ ਇਹ ਪੇਂਟਿੰਗ ਬਣਾਈ ਹੈ ਤੇ ਇਹ ਵੀ ਸਪੈਸ਼ਲ ਕਿਹਾ ਸੀ ਤੁਹਾਨੂੰ, ਡਿਮਾਂਡ ਸੀ ਇਸ ਦੀ ਵੀ?
ਹਾਂਜੀ। ਹਾਂਜੀ ਸਰ, ਇਹਨਾਂ ਦੀ ਡਿਮਾਂਡ ਸੀਗੀ ਜੀ ਵੀਰੇ ਦੀ, ਅਤੇ ਉਹਨਾਂ ਦੇ ਕਹਿਣ 'ਤੇ ਇਹ ਪੇਂਟਿੰਗ ਆਪਾਂ ਨੇ ਬਣਾਈ ਹੈ ਜੀ।
ਹੂੰ
ਉਹਨਾਂ ਨੇ ਵੀ ਕਹਿ ਤਾ ਵੀ ਪੂਰੀ ਰੂਹ ਨਾਲ ਬਣਾਉਣੀ ਹੈ ਪੇਂਟਿੰਗ, ਕੋਈ ਚੱਕਰ ਨਹੀਂ ਹੈ ਨਾ, ਵੀ ਪੈਸੇ ਧੇਲੇ ਦਾ ਕੋਈ ਚੱਕਰ ਨਹੀਂ ਆਪਾਂ ਨੂੰ, ਵੀ ਪੇਂਟਿੰਗ ਬਸ ਜਾਨ ਪਾ ਦੀ, ਵੀ ਰੂਹ ਮਤਲਬ ਖੁਸ਼ ਹੋਵੇ ਬੰਦੇ ਦੀ ਦੇਖ ਕੇ।
ਹੂੰ ਹੂੰ ਹੂੰ
ਆਪਾਂ ਨੇ ਉਹੋ ਜਿਹਾ ਹੀ ਕੰਮ ਕੀਤਾ ਵੀ ਕੱਲ੍ਹ ਹੀ ਕਾਲ ਆਈ ਤੀ ਵੀਰੇ ਦੀ, ਕਹਿੰਦਾ ਵਾਕਈ ਬਹੁਤ ਵਧੀਆ ਕੰਮ ਕੀਤਾ ਵਾ।
ਠੀਕ ਹੈ। ਤੇ ਕਿੰਨੇ ਦਿਨਾਂ ਦੇ ਵਿੱਚ ਤਿਆਰ ਹੋਈ ਹੈ ਇਹ ਤੇ ਕਿਵੇਂ ਮਤਲਬ ਪ੍ਰਿੰਟ ਕੀਤਾ ਜਾਂ ਕਿਵੇਂ ਇਹਨੂੰ ਸ- ਕਰਿਆ ਗਾ?
ਨਹੀਂ ਨਹੀਂ ਸਰ, ਇਹਦੇ ਵਿੱਚ ਪਹਿਲਾਂ ਤਾਂ ਬੇਸ ਆਪਾਂ ਸਾਰਾ ਬੇਸ ਤਿਆਰ ਕੀਤਾ ਵਾ, ਫਿਰ ਇਹਦੀ ਡਰਾਇੰਗ ਕੀਤੀ ਸਪੈਸ਼ਲੀ, ਕੋਈ ਗ੍ਰਾਫ ਨਹੀਂ ਲਾਇਆ ਕਿਸੇ, ਆਪਾਂ ਕੋਈ ਪ੍ਰਿੰਟ ਨਹੀਂ ਕੀਤਾ ਹੈਗਾ, ਬਸ ਆਪਣੀ ਮਾਇੰਡ ਦੀ ਖੇਡ ਹੈ ਜੀ।
ਹੂੰ ਹੂੰ
ਫੋਟੋ ਫੋਨ 'ਤੇ ਦੇਖ ਕੇ, ਫੋਨ ਤੋਂ ਹੀ ਇਹਦੇ ਉੱਤੇ ਕੋਪ ਮਤਲਬ ਦੇਖ ਦੇਖ ਕੇ ਇਹਦੇ ਲਾਈਨਿੰਗ ਆਊਟਲਾਈਨ ਕੀਤੀ, ਫਿਰ ਇਹ 'ਚ ਕਲਰ ਫਿਲ ਕੀਤਾ, ਬੇਸ ਕਲਰ ਕੀਤਾ, ਫਿਰ ਇਹਦੀ ਸ਼ੇਡਿੰਗ ਕੀਤੀ, ਫਿਰ ਐਂਡ ਟੱਚ ਫਾਈਨਲ ਦੇ ਆਊਟਲਾਈਨ ਵਗੈਰਾ ਜਾਂ ਸਾਰੀ ਵੀ ਜਿਹੜੀ ਵੀ ਸੀ ਉਹ ਸਾਰਾ ਕੰਪਲੀਟ ਕੀਤਾ ਜੀ ਤਿੰਨ ਦਿਨ ਦੇ ਵਿੱਚ।
ਹੂੰ ਹੂੰ ਹੂੰ। ਤੇ ਫਿਰ ਕਲਰ ਕਿਹੜੇ ਯੂਜ਼ ਕਰਦੇ ਹੋ, ਕਿਉਂਕਿ ਕਲਰ ਵੀ ਖਾਸ ਕਿਸਮ ਦੇ ਹੋਣਗੇ?
ਸਰ ਇਹ ਐਕਰੈਲਿਕ ਕਲਰ ਹੈਗੇ, ਪਲਾਸਟਿਕ ਪੇਂਟ ਆਉਂਦਾ ਵਾ, ਇਹ ਪੇਂਟਿੰਗ ਲਈ ਉਹੀ ਯੂਜ਼ ਹੁੰਦਾ ਅਤੇ ਤਕਰੀਬਨ ਮੈਂ ਉਹੀ ਯੂਜ਼ ਕਰਦਾ ਵਾਂ।
ਹੂੰ ਹੂੰ।
ਹਾਂਜੀ।
ਤੇ ਕਲਾਕਾਰ ਦੇ ਕੋਲੇ ਕਹਿੰਦੇ ਹੁੰਦੇ ਆ ਵੀ ਕਈ ਵਾਰੀ ਪੂਰੇ ਸਾਧਨਾਂ ਦੀ ਘਾਟ ਹੁੰਦੀ ਹੈ, ਤੁਹਾਡੇ ਨਾਲ ਵੀ ਹੁੰਦਾ ਹੈ ਅਜਿਹਾ ਕੁਛ ਵੀ ਮੇਰੇ ਕੋਲੇ ਅ, ਸਾਧਨਾਂ ਦੀ ਘਾਟ ਹੈ ਜਾਂ ਕਹਿ ਲਈਏ ਸਮਾਨ ਪੂਰਾ ਨਹੀਂ ਹੈ?
ਹਾਂਜੀ। ਹਾਂਜੀ ਹਾਂਜੀ।
ਤੇ ਕੀ ਕੀ ਸਮਾਨ ਦੀ ਲੋੜ ਪੈਂਦੀ ਹੈ ਤੇ ਕਿੰਨੀ ਕੁ ਅਮਾਉਂਟ ਦਾ ਸਮਾਨ ਹੁੰਦਾ ਹੈ?
ਸਰ ਤਕਰੀਬਨ ਕਲਰ ਤਾਂ ਕਾਫੀ ਕੋਸਟਲੀ ਪੈ ਜਾਂਦੇ ਆ ਇਹਦੇ ਵਿੱਚ, ਅਤੇ ਕਈ ਵਾਰ ਸਾਧਨ ਦਾ ਹੀ ਪੰਗਾ ਪੈ ਜਾਂਦਾ ਹੈ।
ਹੂੰ
ਹੁਣ ਘਰ ਦੇ ਵਿੱਚ ਇੱਕ ਬਾਈਕ ਆ, ਤਾਂ ਕਦੇ ਡੈਡੀ ਲੈ ਜਾਂਦਾ, ਫਿਰ ਮੈਨੂੰ ਜਾਣਾ ਔਖਾ ਹੋ ਜਾਂਦਾ।
ਹੂੰ
ਉਹ ਹੌਲੀ ਹੌਲੀ ਚਲੋ ਇੱਦਾਂ ਚੱਲ ਰਿਹਾ, ਹੁਣ ਇੱਕ ਹੋਰ ਲੈ ਲਈ ਆਪਾਂ ਨੂੰ ਹੁਣ ਹੁਣ ਕੋਈ ਦਿੱਕਤ ਨਹੀਂ ਹੈਗੀ ਜੀ।
ਹੂੰ ਹੂੰ।
ਹਾਂਜੀ।
ਤੇ ਮਤਲਬ ਗੱਡੀ ਰੁੜੀ ਜਾ ਰਹੀ ਹੈ।
ਹਾਂਜੀ ਹਾਂਜੀ, ਚੱਲੀ ਜਾਂਦੀ ਹੈ ਜੀ ਬਸ।
ਠੀਕ ਹੈ। ਤੇ ਉਹ ਬਾਪੂ ਜੀ ਖੜੇ ਨੇ ਤੇ ਆਜੋ ਬਾਪੂ ਜੀ।
ਹਾਂਜੀ, ਇਹਨਾਂ ਦੀ ਇਹ ਮੋਟਰ ਹੈ ਜੀ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਰਨੈਲ ਸਿੰਘ ਆ ਜੀ।
ਅ, ਤੁਹਾਡੀ ਮੋਟਰ ਹੈ?
ਹਾਂਜੀ, ਆਪਣੀ ਆ ਜੀ।
ਤੇ ਕਿਵੇਂ ਆਇਆ ਮਨ ਦੇ ਵਿੱਚ ਵੀ?
ਮਨ ਦੇ ਵਿੱਚ ਬਸ ਪੁੱਛੋ ਹੀ ਨਾ ਕੁਛ।
ਹਾਂਜੀ।
ਹਾਂਜੀ, ਉਧਰੋਂ ਮੁੰਡੇ ਦੀ ਵੀ ਦਲੇਰੀ ਤੀ, ਉਧਰੋਂ ਮੈਂ ਵੀ ਨਹੀਂ ਹਟਿਆ ਪਿੱਛੇ।
ਹੂੰ ਹੂੰ
ਮਾਂ ਵੀ ਜੋ ਵੀ ਕੁਛ ਕਰਨਾ ਕਰਕੇ ਹਟਣਾ, ਕੁਛ ਵੀ ਹੋ ਜਾਵੇ।
ਹੂੰ ਹੂੰ।
ਤੇ
ਪਹਿਲਾਂ ਮੋਟਰ ਇਹ ਕਿਵੇਂ ਹੁੰਦੀ ਸੀ, ਬੇਰੰਗ ਹੁੰਦੀ ਸੀ ਜੀ? ਕੋਈ ਰੰਗ ਕੀਤਾ ਹੋਇਆ ਸੀ ਇਹ ਤੇ ਕਿ?
ਨਹੀਂ ਜੀ, ਪਹਿਲਾਂ ਮੋਟਰ ਉੱਥੇ ਸੀ, ਆਓ ਜਿੱਥੇ ਆਪਣਾ ਖੰਭਾ ਜੀ ਪਰਲਾ, ਉੱਥੋਂ ਮੈਂ ਆਪਣੇ ਛੋਟਾ ਜਿਹਾ ਕੋਠਾ ਸੀਗਾ, ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ- ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਇੱਕਣ ਤਾਂ ਚੱਲਣਾ ਨਹੀਂ ਹੈਗਾ, ਵੀ ਆਪਾਂ ਨੇ ਬੋਰ ਵੱਧ ਕਰਨਾ, ਡੂੰਘਾ ਚਾਰ ਸੌ ਸੱਠ ਫੁੱਟ ਬੋਰ ਕਰਨਾ।
ਹੂੰ। ਠੀਕ ਹੈ। ਹੂੰ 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 ਹੂੰ
ਚਾਰ ਸੌ ਸੱਠ ਕੀਤਾ। ਮੁੰਡੇ ਨੇ ਮੇਰੇ ਨੇ ਮੰਨੀ ਮੰਨੀ ਐਨ ਪੂਰੀ, ਤੇ ਕਹਿੰਦਾ ਕਿ ਵੀ ਕੁਛ ਵੀ ਕਰ ਲੈ, ਕਹਿੰਦਾ ਕਿ ਮੈਂ ਹੈਗਾ, ਕਹਿੰਦਾ ਸਭ ਕੁਛ ਕਰਨ ਵਾਲਾ।
ਹੂੰ। ਫਿਰ ਆਹ ਪੇਂਟਿੰਗਾਂ ਕਿਵੇਂ ਮਤਲਬ ਮਨ ਦੇ ਵਿੱਚ ਆਇਆ, ਮੁੰਡੇ ਨੇ ਕਿਹਾ ਸੀ?
ਮਨ ਦੇ ਵਿੱਚ ਇਹਨਾਂ ਨੇ ਜਦੋਂ ਤੋਰਾ ਤੋਰਿਆ, ਅਸੀਂ ਆਪ ਹੀ ਪਹਿਲਾਂ ਲਾ ਲਿਆ ਵੀ ਹੈ ਬੰਦਾ ਹੈ ਕੁਛ ਕਰਨ ਵਾਲਾ, ਵੀ ਇਹਨੂੰ ਆਪਾਂ ਛੱਡਣਾ ਨਹੀਂ ਹੈਗਾ, ਵੀ ਕੁਛ ਵੀ ਲੱਗ ਜਾਵੇ ਆਪਣਾ।
ਹੂੰ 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 ਹੂੰ। ਅੱਛਾ, ਕਿਵੇਂ ਲੱਗਿਆ ਕੰਮ ਕੀਤਾ ਹੋਇਆ?
ਕੀ ਅੰਤ ਕੀ ਆ, ਮੈਂ ਕਹਿੰਦਾ ਵੀ ਨਜ਼ਾਰੇ ਲਿਆਤੇ ਪਿੰਡ ਦੇ।
ਹੂੰ
ਹੁਣ ਵੀ ਖੜ ਖੜ ਕੇ ਕਹਿੰਦੇ ਨੇ ਯਾਰ ਤੁਸੀਂ ਬਹੁਤ ਮੂਹਰੇ ਨਿਕਲ ਗਏ, ਹੁਣ ਇੱਥੋਂ ਦੀ ਆ ਵੀ ਜਿੰਨੇ ਵੀ ਕੀ ਅੰਤ ਹੈ ਜੀ, ਇੱਧਰੋਂ ਜਿਹੜਾ ਵੀ ਆਉਂਦਾ ਇੱਥੇ ਖੜ੍ਹ ਕੇ, ਜਿਹੜਾ ਇੱਧਰੋਂ ਆਉਂਦਾ ਉਹਨੇ ਇੱਥੇ ਖੜ੍ਹਨਾ।
ਹੂੰ। ਰੂਹ ਖੁਸ਼ ਹੋ ਗਈ ਕਿ ਹੁਣ ਤੁਹਾਡੀ ਮੋਟਰ ਤੇ ਫੋਟੋਆਂ ਖਿਚਾ ਖਿਚਾ ਜਾਇਆ ਕਰਨਗੇ ਲੋਕ।
ਹਾਂ ਜੀ, ਹਾਂ ਜੀ, ਹਾਂ, ਜਾਂ- ਜਾਂਦੇ ਨੇ, ਹੁਣ ਵੀ ਜਾਂਦੇ ਨੇ।
ਹੂੰ।
ਹਾਂ, ਬਹੁਤ ਕੁਝ ਕਰਦੇ ਨੇ, ਆਉਂਦੇ ਨੇ, ਜਦ ਵੀ ਆਉਂਦਾ ਇੱਥੇ ਅਗਲਾ ਹਰੇਕ ਆ ਕੇ ਇੱਥੇ ਖੜ੍ਹਦਾ।
ਕੋਈ ਰੋਕ ਟੋਕ ਤਾਂ ਨਹੀਂ ਲਾਉਂਗੇ ਵੀ ਕਦੇ ਟਿਕਟ ਰੱਖ ਦੋ ਵੀ ਅਸੀਂ ਤਾਂ ਟਿਕਟ ਲੈਣੀ ਹੈ ਜੀ?
ਜਮੇ ਨਹੀਂ, ਬਿਲਕੁਲ ਹੀ ਨਹੀਂ। ਨਾ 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 ਨਾ, ਦੇਖੋ ਹੈਂ, ਅਸੀਂ ਤਾਂ ਕਹਿੰਦੇ ਵੀ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਸਾਡੇ ਇੱਥੇ ਆਏ ਹੋ।
ਹੂੰ।
ਹਾਂ, ਤੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਦਲੇਰੀ ਬਹੁਤ ਹੈ, ਮੁੰਡੇ ਦੀ ਦਲੇਰੀ ਬਹੁਤ ਹੈ।
ਹੂੰ।
ਨੂੰਹ ਮੇਰੀ ਕੋਰੀਅਨ ਹੈ, ਦੇਖੋ ਤੁਸੀਂ ਕੋਰੀਅਨ ਹੈ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕਾਸੇ ਦੀ ਘਾਟ ਨਹੀਂ ਹੈਗੀ।
ਹੂੰ। ਹੂੰ। ਚਲੋ ਸ਼ੁਕਰੀਆ ਜੀ।
ਹਾਂਜੀ।
ਤੇ ਅ, ਕਿਵੇਂ ਦੀ ਹੌਸਲਾ ਅਫਜ਼ਾਈ ਮਿਲਦੇ ਹੋ ਅ, ਜਦੋਂ ਲੋਕਾਂ ਨੂੰ ਪਤਾ ਲੱਗਦਾ ਵੀ ਤੁਸੀਂ ਇਹ ਕੰਮ ਕੀਤਾ ਹੋਇਆ?
ਨਹੀਂ ਸਰ, ਜਦੋਂ ਕੰਮ ਦੇਖਦੇ ਆ ਜੀ, ਬਾਕੀ ਉਹ ਕਹਿੰਦੇ ਆ ਵੀ ਬਾਈ ਬਹੁਤ ਵਧੀਆ ਜਾਨ ਨਹੀਂ ਪਾਈ ਇੱਕ, ਮਤਲਬ ਇੱਕ ਦਿਲ ਨੂੰ ਖੁਸ਼ੀ ਮਿਲਦੀ ਆ ਵੀ ਹਾਂ ਮੈਂ ਜਿਹੜਾ ਕੰਮ ਕੀਤਾ ਵੀ ਰੂਹ ਨਾਲ ਕੀਤਾ ਹੋਇਆ, ਵੀ ਲੋਕਾਂ ਦੇ ਵਿੱਚ ਉਹ ਗੱਲਾਂ ਹੋ ਰਹੀਆਂ ਨੇਗੀਆਂ।
ਹੂੰ। ਹੂੰ। ਹੂੰ।
ਉਹਦੇ ਵਿੱਚ ਮੈਨੂੰ ਇੱਦਾਂ ਨਹੀਂ ਹੁੰਦਾ ਵੀ ਜੇ ਕੋਈ ਬੰਦਾ ਖੜ੍ਹ ਕੇ ਚਲਿਆ ਜਾਵੇ, ਯਾਰ ਮੈਨੂੰ ਐਂ ਹੁੰਦਾ ਵੀ ਯਾਰ ਇਹ ਬੋਲਿਆ ਕਿਉਂ ਨਹੀਂ ਹੈਗਾ, ਵੀ ਯਾਰ ਮੈਂ ਕੰਮ ਕੀਤਾ ਹੈ ਨਾ, ਵੀ ਮੈਨੂੰ ਇਹਨੇ ਦਿਲਾਸਾ ਜਿਹਾ ਕਿਉਂ ਨਹੀਂ ਦਿੱਤਾ ਵੀ ਵਧੀਆ ਬਣੀ ਹੈ ਜਾਂ ਕਿਵੇਂ ਬਣੀ ਹੈ।
ਹੂੰ। ਹੂੰ। ਹੂੰ।
ਕਈ ਵਾਰ ਹੁੰਦਾ ਵੀ ਆ, ਬਟ ਜ਼ਿਆਦਾਤਰ ਲੋਕ ਜਾਂ ਕੰਮ ਦੇਖਦੇ ਆ ਫਾਈਨਲ ਟੱਚ ਦੇ ਕੇ, ਫਿਰ ਉਹ ਖੁਸ਼ ਹੁੰਦੇ ਆ ਵੀ ਹਾਂ, ਫਿਰ ਉਹ ਸ਼ਾਬਾਸ਼ੀ ਦਿੰਦੇ ਵੀ ਯਾਰ ਬਹੁਤ ਵਧੀਆ ਯਾਰ, ਬਸ ਇੱਕ ਜਾਨ ਨਹੀਂ ਪਾਈ ਵਿੱਚ।
ਹੂੰ। ਅੱਛਾ, ਕਿਹੜੇ ਕਿਹੜੇ ਕਲਾਕਾਰਾਂ ਦੀਆਂ ਬਣਾ ਚੁੱਕੇ ਹੋ ਹਾਲੇ ਤੱਕ?
ਸਰ ਮੈਂ ਦੀਪ ਸਿੱਧੂ ਦੀ ਬਣਾਈ ਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਹੋ ਗਏ।
ਹੂੰ। ਹੂੰ।
ਬਸ ਮੈਂ ਜ਼ਿਆਦਾਤਰ ਗੁਰੂਆਂ ਦੀ ਫੋਟੋਆਂ ਬਹੁਤ ਘੱਟ ਬਣਾਉਂਦਾ ਵਾ, ਕਿਉਂਕਿ ਅ ਮੈਂ ਉਹਨਾਂ ਨੂੰ ਦੇਖਿਆ ਤੀਕਰ ਨਹੀਂ, ਜਾਂ ਉਹ ਮੇਰੇ ਕਦੇ ਦਿਮਾਗ ਦੇ ਵਿੱਚ, ਮੈਂ ਉਹਨਾਂ ਦੀ ਫੋਟੋ ਬਣਾ ਕੇ ਵੀ ਵੈਸੇ ਕਈ ਵਾਰ ਆਪਾਂ ਤੋਂ ਗਲਤ ਕੋਈ ਆਹ ਕੰਨ ਇੱਧਰ ਲੱਗ ਗਿਆ, ਕਈ ਵਾਰ ਹੋ ਜਾਂਦਾ ਜੀ, ਬਟ ਮੈਂ ਬਣਾਉਂਦਾ ਨਹੀਂ ਗਾ।
ਹੂੰ। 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 ਹੂੰ।
ਹੁਣ ਇਹਨਾਂ ਦੀ ਬੰਦਾ ਸਿੰਘ ਬਹਾਦਰ ਦੀ ਮੈਂ ਫੋਟੋ ਦੇਖੀ ਸੀ, ਉਹਨੂੰ ਕਾਪੀ ਕੀਤਾ ਅਤੇ ਬਣਾ ਤਾ ਜੀ ਆਪਾਂ ਨੇ।
ਹੂੰ।
ਹਾਂਜੀ।
ਕਈ ਵਾਰੀ ਇਹ ਹੁੰਦਾ ਵੀ ਮਾਤਾ ਪਿਤਾ ਬੱਚਿਆਂ ਨੂੰ ਅ, ਕੰਧਾਂ ਦੇ ਉੱਤੇ ਕਹਿ ਦਿੰਦੇ ਹੋ ਵੀ ਕੀ ਤੂੰ ਇਹ ਕੰਧਾਂ ਦੇ ਉੱਤੇ ਪੈਨਸਲਾਂ ਘਸਾਈ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਰੋਕਣਾ ਚਾਹੀਦਾ ਬੱਚਿਆਂ ਨੂੰ? ਕਿਉਂਕਿ ਜੇ ਉਹ ਅੱਜ ਪੈਨਸਲ ਘਸਾ ਰਹੇ ਨੇ ਕੰਧ ਦੇ ਉੱਤੇ ਤਾਂ ਕੱਲ੍ਹ ਆਉਣ ਵਾਲੇ ਇੱਕ ਆਰਟਿਸਟ ਨੇ ਉਹ, ਤੇ ਕੀ ਮਾਪਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੀ?
ਹਾਂਜੀ। ਸਰ ਮੈਂ ਦੱਸਣਾ, ਕਦੇ ਇਹ ਚੀਜ਼ਾਂ ਮੈਂ ਵੀ ਕਰਦਾ ਹੁੰਦਾ ਸੀਗਾ ਪਹਿਲਾਂ, ਅਤੇ ਉਹ ਉਹ ਚੀਜ਼ਾਂ ਕਰਦਾ ਕਰਦਾ ਹੀ ਮੈਂ ਇੱਥੇ ਤੀਕਰ ਆਇਆ ਵਾ।
ਹੂੰ। ਹੂੰ।
ਮੈਂ ਨਹੀਂ ਚਾਹੁੰਦਾ ਵੀ ਚਲੋ ਅੱਜ ਕੱਲ੍ਹ ਜੇ ਜਵਾਕ ਕੋਈ ਕਰ ਵੀ ਰਿਹਾ ਵਾ, ਕੋਈ ਜ਼ਿਆਦਾਤਰ ਨਹੀਂ ਕਰਦੇ, ਕੁਛ ਕੁ ਬੱਚੇ ਹੁੰਦੇ ਜਿਹੜੇ ਇੱਦਾਂ ਦੇ ਕੰਮ ਕਰਦੇ, ਕੀ ਪਤਾ ਉਹਨੇ ਅੱਗੇ ਜਾ ਕੇ ਕੋਈ ਵੱਡਾ ਕਲਾਕਾਰ ਬਣਨਾ ਹੋਵੇ, ਬਟ ਉਹ ਚੀਜ਼ਾਂ ਨੂੰ ਰੋਕਣਾ ਨਹੀਂ ਚਾਹੀਦਾ ਹੈਗਾ।
ਹੂੰ। ਹੂੰ। ਹੂੰ।
ਹਾਂਜੀ।
ਲਾਸਟ ਦੇ ਵਿੱਚ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡੇ ਵਿਊਅਰਜ਼ ਨੇ, ਤੁਹਾਨੂੰ ਦੇਖਣ ਵਾਲੇ ਲੋਕ ਨੇ ਹੁਣ ਅ, ਕੰਮ ਦੇਖ ਕੇ ਤੁਹਾਡੀ ਸਰਾਹਨਾ ਕਰਨਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਇਸ ਫੀਲਡ ਦੇ ਨਾਲ ਕਿਵੇਂ ਜੁੜਿਆ ਜਾ ਸਕਦਾ?
ਹਾਂਜੀ। ਸਰ ਜੇ ਕੋਈ ਬੱਚਾ ਇਹ ਚੀਜ਼ ਕਰਨਾ ਚਾਹੁੰਦਾ ਆਰਟ ਦਾ ਕੰਮ, ਤਾਂ ਉਹਨੂੰ ਰੋਕੋ ਨਾ, ਠੀਕ ਹੈ।
ਹੂੰ। ਹੂੰ।
ਉਹਨੂੰ ਜਦ ਕਿ ਉਹਦਾ ਮਟੀਰੀਅਲ ਉਹਨੂੰ ਪ੍ਰੋਵਾਈਡ ਕਰੋ, ਕੀ ਪਤਾ ਉਹ ਕਿਸੇ ਮਟੀਰੀਅਲ ਕਰਕੇ ਹੀ ਰਹਿ ਗਿਆ ਹੋਵੇ ਪਿੱਛੇ, ਤਾਂ ਉਹਨੂੰ ਮ ਮਟੀਰੀਅਲ ਪ੍ਰੋਵਾਈਡ ਕਰਨਾ ਚਾਹੀਦਾ ਜਾਂ ਕਿਸੇ ਤੋਂ ਗਾਈਡ ਗਾਈਡ ਲੈਣੀ ਚਾਹੀਦੀ ਆ।
ਹੂੰ। ਹੂੰ। ਹੂੰ।
ਕੋਈ ਬੰਦਾ ਆਰਟ ਟੀਚਰ ਆ ਜਾਂ ਕੋਈ ਵੀ ਆ, ਉਹਨੂੰ ਕੁਛ ਨਾ ਕੁਛ ਪੁੱਛਣਾ ਚਾਹੀਦਾ ਵੀ ਇਹ ਪੇਂਟਿੰਗ ਬੱਚਾ ਮੇਰਾ ਇੱਦਾਂ। ਕਾਫੀ ਮੈਨੂੰ ਵੀ ਮਿਲਦੇ ਆ ਕਿ ਟੀਚਰਾਂ, ਮੈਂ ਸਕੂਲਾਂ 'ਚ ਕੰਮ ਕਰਦਾ, ਉਹਨਾਂ ਦੇ ਟੀਚਰਾਂ ਦੇ ਬੱਚੇ ਵੀ ਹੁੰਦੇ ਆ, ਤਾਂ ਉਹ ਮੇਰੇ ਨਾਲ ਗੱਲ ਕਰਦੇ ਵੀ ਸਾਡਾ ਬੱਚਾ ਇੱਦਾਂ, ਫਿਰ ਉਹ ਚਲੋ ਆਪਾਂ ਕੋਈ ਨਾ ਕੋਈ ਟੈਕਨੀਕ ਦੱਸ ਦਈਦੀ ਵੀ ਇੱਦਾਂ ਇੱਦਾਂ ਕਰ ਸਕਦੇ ਹੋ।
ਹੂੰ।
ਕਰਨਾ ਤਾਂ ਬੱਚੇ ਨੇ ਖੁਦ ਆ, ਠੀਕ ਹੈ।
ਹੂੰ।
ਆਪਾਂ ਉਹਨੂੰ ਕੁਛ ਨਹੀਂ, ਬਸ ਇੱਕ ਟੈਕਨੀਕ ਦੱਸ ਸਕਦੇ ਵੀ ਆਪਾਂ ਇੱਦਾਂ ਕੰਮ ਕਰ ਸਕਦੇ, ਇੱਦਾਂ ਨਹੀਂ ਕਰ ਸਕਦੇ, ਹੈ ਨਾ ਜੀ।
ਤੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਸਰ ਧੰਨਵਾਦ ਜੀ।
ਤੇ ਇਹ ਸਨ ਮਨਦੀਪ ਸਿੰਘ ਜੀ, ਤੇ ਅ, ਜਿਨ੍ਹਾਂ ਦੇ ਕੀਤੇ ਹੋਏ ਕੰਮ ਨੇ, ਕਹਿੰਦੇ ਹੁੰਦੇ ਆ ਵੀ ਤਸਵੀਰਾਂ ਬੋਲਦੀਆਂ, ਤੇ ਸਾਹਮਣੇ ਦੇਖ ਸਕਦੇ ਹੋ ਤੇ ਤਸਵੀਰਾਂ ਦੇ ਵਿੱਚ ਸਿਰਫ ਜਾਨ ਨਹੀਂ, ਪਰ ਇਦਾਂ ਲੱਗ ਰਿਹਾ ਵੀ ਸੱਚਮੁੱਚ ਹੀ ਵੀ ਜਿਹੜੀਆਂ ਇਹ ਤਸਵੀਰਾਂ ਹੁਣੇ ਹੀ ਸਾਡੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਣਗੀਆਂ। ਅਜਿਹੇ ਨੌਜਵਾਨਾਂ ਨੂੰ ਸਪੋਰਟ ਕਰਨ ਦੀ ਲੋੜ ਹੈ, ਲੋੜ ਹੈ ਇਹਨਾਂ ਨੂੰ ਉਤਸ਼ਾਹਿਤ ਕਰਨ ਦੀ ਇਹਨਾਂ ਦੇ ਕੰਮ ਪ੍ਰਤੀ, ਅ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੀ ਅ, ਇਹਨਾਂ ਤੋਂ ਹੋਰ ਨੌਜਵਾਨ ਜਾਂ ਹੋਰ ਬੱਚੇ ਸੇਧ ਲੈ ਕੇ ਇਸ ਫੀਲਡ ਦੇ ਵੱਲ ਆ ਸਕਣ ਤੇ ਆਪਣਾ ਆਉਣ ਵਾਲਾ ਭਵਿੱਖ ਹੈ ਉਹ ਜਿਹੜਾ ਅ, ਚੰਗਾ ਬਣਾ ਸਕਣ ਤੇ ਅਜਿਹੀਆਂ ਪੈੜਾਂ ਦੇ ਉੱਤੇ, ਇਹਨਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਣ ਤੇ ਪੰਜਾਬ ਦਾ ਨਾਮ ਵੀ ਜਿਹੜਾ ਦੇਸਾਂ ਵਿਦੇਸਾਂ ਤੱਕ ਰੌਸ਼ਨ ਕਰਨ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।